ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਦਲਜੀਤ ਸਿੰਘ ਲੱਕੀ ਨੂੰ ਆਪ ਪਾਰਟੀ ਵੱਲੋਂ ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਸੰਗਠਨ ਇੰਚਾਰਜ ਲਗਾਇਆ ਗਿਆ ਹੈ। ਇਸ ਮੌਕੇ ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਆਪ ਪਾਰਟੀ ਦੇ ਵਰਕਰਾਂ ਵਿੱਚ ਭਾਰੀ ਖੁਸ਼ੀ ਦੀ ਲਹਿਰ ਚੱਲ ਰਹੀ ਹੈ। ਵੱਡੀ ਗਿਣਤੀ ਵਿੱਚ ਆਪ ਪਾਰਟੀ ਦੇ ਅਹੁਦੇਦਾਰ ਅਤੇ ਆਪ ਪਾਰਟੀ ਦੇ ਵਰਕਰ ਦਲਜੀਤ ਸਿੰਘ ਲੱਕੀ ਨੂੰ ਵਧਾਈਆਂ ਦੇਣ ਉਹਨਾਂ ਦੇ ਦਫ਼ਤਰ aliwal ਵਿੱਚ ਪੁੱਜ ਰਹੇ ਹਨ। ਇਸ ਮੌਕੇ ਆਪ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਜੋਬਨਜੀਤ ਸਿੰਘ ਰੰਧਾਵਾ, ਹਲਕਾ ਯੂਥ ਕੋਆਰਡੀਨੇਟਰ ਅਨਮੋਲਜੋਤ ਸਿੰਘ ਰੰਧਾਵਾ ਤੇ ਲੋਕ ਸਭਾ ਹਲਕਾ ਇੰਚਾਰਜ ਅਤੇ ਚੇਅਰਮੈਨ ਨਗਰ ਸੁਧਾਰ ਟਰਸਟ ਗੁਰਦਾਸਪੁਰ ਰਾਜੀਵ ਕੁਮਾਰ ਸ਼ਰਮਾ ਉਚੇਚੇ ਤੌਰ ਤੇ ਦਲਜੀਤ ਸਿੰਘ ਲੱਕੀ ਨੂੰ ਵਧਾਈ ਦੇਣ ਪੁੱਜੇ। ਅਹੁਦਾ ਮਿਲਣ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਦਲਜੀਤ ਸਿੰਘ ਲੱਕੀ ਆਪ ਪਾਰਟੀ ਦੇ ਵਰਕਰਾਂ ਦੇ ਨਾਲ ਤਪ ਸਥਾਨ ਮੰਦਰ ਬਾਬਾ ਸ਼੍ਰੀ ਚੰਦ ਜੀ pind nanak chak ਵਿਖੇ ਨਤਮਸਤਕ ਹੋਏ ਅਤੇ ਮੰਦਰ ਦੇ ਮਹੰਤ ਹਰੀਕੁੰਭ ਦਾਸ ਜੀ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਦਲਜੀਤ ਸਿੰਘ ਲੱਕੀ ਨੇ ਆਪਣੇ ਪਿੰਡ ਦਬੁਰਜੀ ਦੇ ਗੁਰਦੁਆਰਾ ਸਾਹਿਬ ਵਿੱਚ ਵੀ ਮੱਥਾ ਟੇਕਿਆ। ਵਰਕਰਾਂ ਨੇ ਢੋਲ ਤੇ ਭੰਗੜੇ ਪਾ ਕੇ ਅਤੇ ਆਤਿਸ਼ਬਾਜ਼ੀ ਚਲਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਆਪ ਪਾਰਟੀ ਵੱਲੋਂ ਦਲਜੀਤ ਸਿੰਘ ਲੱਕੀ ਨੂੰ ਜ਼ਿਲ੍ਹਾ ਗੁਰਦਾਸਪੁਰ ਯੂਥ ਮੀਤ ਪ੍ਰਧਾਨ ਲਗਾਇਆ ਗਿਆ ਸੀ ਅਤੇ ਹੁਣ ਫਿਰ ਸੰਗਠਨ ਇੰਚਾਰਜ ਹਲਕਾ ਫਤਿਹਗੜ੍ਹ ਚੂੜੀਆਂ ਲਗਾਇਆ ਗਿਆ ਹੈ। ਦਲਜੀਤ ਸਿੰਘ ਲੱਕੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਆਪ ਪਾਰਟੀ ਪੂਰਾ ਸਰਵੇ ਕਰਕੇ ਫਿਰ ਅਹੁਦਾ ਦੇ ਕੇ ਕਿਸੇ ਵੀ ਵਰਕਰ ਨੂੰ ਨਵਾਜ਼ਦੀ ਹੈ। ਦਲਜੀਤ ਸਿੰਘ ਲੱਕੀ ਨੇ ਕਿਹਾ ਕਿ ਜੋ ਪਾਰਟੀ ਨੇ ਮੈਨੂੰ ਮਾਣ ਸਤਿਕਾਰ ਦਿੱਤਾ ਹੈ, ਮੈਂ ਪੀੜ੍ਹੀਆਂ ਤੱਕ ਆਪ ਪਾਰਟੀ ਦਾ ਕਰਜ਼ਦਾਰ ਰਹਾਂਗਾ। ਦਲਜੀਤ ਸਿੰਘ ਲੱਕੀ ਨੇ ਕਿਹਾ ਕਿ ਜਿੰਨੀ ਪਾਵਰ ਮੈਨੂੰ ਪਾਰਟੀ ਨੇ ਦਿੱਤੀ ਹੈ, ਮੈਂ ਇਸ ਤੋਂ ਵੱਧ ਕੰਮ ਕਰਕੇ ਵਿਖਾਵਾਂਗਾ।
ਪਹਿਲਾਂ ਤਾਂ ਤੁਹਾਡਾ ਧੰਨਵਾਦ ਆ ਤੁਸੀਂ ਆਏ ਜੇ। ਸਭ ਤੋਂ ਪਹਿਲਾਂ ਉਹ ਅਕਾਲ ਪੁਰਖ ਦਾ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦਾ, ਬਾਬਾ ਸ੍ਰੀ ਚੰਦ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਆ ਔਰ ਉਹਨਾਂ ਦਾ ਆਸ਼ੀਰਵਾਦ ਸੀਗਾ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ। ਤੇ ਉਹ ਸਭ ਤੋਂ ਪਹਿਲਾਂ ਉਹਨਾਂ ਕੋਲ ਇਹੋ ਹੀ ਅਰਦਾਸ ਕੀਤੀ ਆ ਕਿ ਸੱਚੇ ਪਾਤਸ਼ਾਹ, ਜੇ ਇਹ ਅਹੁਦਾ ਬਖਸ਼ਿਆ ਹੀ ਤੇ ਮੱਤ ਬੁੱਧ ਆਪਣੀ ਬਖਸ਼ੀ, ਕਿਉਂਕਿ ਮੇਰੀ ਤੁੱਛ ਬੁੱਧੀ ਆ, ਮੈਂ ਨਹੀਂ ਨਿਭਾ ਸਕਦਾ, ਪਰ ਪਰਮਾਤਮਾ ਹੀ ਆ, ਤੂੰ ਹੀ ਇਨਸਾਫ ਕਰਨਾ ਸੱਚੇ ਪਾਤਸ਼ਾਹ, ਮੈਨੂੰ ਸਹੀ ਰਾਹ ਤੇ ਚਲਾ ਕੇ ਰੱਖੀ, ਕਦੇ ਹੰਕਾਰ ਨਾ ਆਉਣ ਦੇਈਂ। ਬਾਕੀ ਮੈਂ ਆਪਣਾ ਪਾਰਟੀ ਦੇ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਪ੍ਰਭਾਰੀ ਸਾਡੇ ਮਨੀਸ਼ ਸਿਸੋਦੀਆ ਜੀ ਸਾਡੇ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਅਮਨ ਅਰੋੜਾ ਜੀ ਪੰਜਾਬ ਪ੍ਰਧਾਨ, ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ। ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਇਹ ਜਿਹੜੀ ਤਾਕਤ ਪਾਰਟੀ ਨੇ ਮੈਨੂੰ ਦਿੱਤੀ ਆ, ਇਹ ਮੈਂ ਡਬਲ ਕਰਕੇ ਮੋੜਾਂਗਾ। ਆਉਣ ਵਾਲੀ 27 ਦੀ ਇਲੈਕਸ਼ਨ ਦੇ ਵਿੱਚ ਇਹ ਜਿਹੜਾ ਹਲਕਾ ਫਤਿਹਗੜ੍ਹ ਚੂੜੀਆਂ ਆ, ਇਹ ਅਸੀਂ ਇੱਕ ਨੰਬਰ 'ਤੇ ਜਿੱਤ ਕੇ ਔਰ ਪਾਰਟੀ ਦੀ ਝੋਲੀ ਪਾਵਾਂਗੇ। ਮੇਰਾ ਸ਼ੁਰੂ ਤੋਂ ਹੀ ਇਹੀ ਪਰਮਾਤਮਾ ਦੀ ਮੇਰੇ 'ਤੇ ਕਿਰਪਾ ਵਾ ਕਿ ਜੋ ਵੀ ਪਰਮਾਤਮਾ ਨੇ ਮੈਨੂੰ ਕੋਈ ਵੀ ਅਹੁਦਾ ਬਖਸ਼ਿਆ ਨਾ, ਸਭ ਤੋਂ ਪਹਿਲਾਂ ਮੈਂ ਇੱਕ ਪਿੰਡ ਦਾ ਮੈਂਬਰ ਪੰਚਾਇਤ ਬਣਿਆ ਸੀ। ਉਸ ਤੋਂ ਬਾਅਦ ਮੈਂ ਅਕਾਲੀ ਦਲ ਦੇ ਵਿੱਚ ਮਾਝਾ ਜ਼ੋਨ ਦਾ ਪ੍ਰਚਾਰ ਸਕੱਤਰ ਬਣਿਆ ਅਤੇ ਜਦੋਂ ਆਪਣੀ ਸਾਡੀ ਪਾਰਟੀ ਜਦੋਂ ਸੀਐਮ ਸਾਹਿਬ ਨੂੰ ਅਨਾਉਂਸ ਕੀਤਾ ਸੀ ਭਗਵੰਤ ਸਿੰਘ ਮਾਨ ਜੀ ਨੂੰ, ਉਦੋਂ ਮੈਂ ਪਾਰਟੀ ਦੇ ਵਿੱਚ ਆਇਆ ਸੀ 22 ਦੇ ਵਿੱਚ। ਔਰ ਉਦੋਂ ਹੀ ਮੈਨੂੰ ਸਾਡੇ ਇੰਚਾਰਜ ਸੀ ਜਿਹੜੇ ਹਲਕੇ ਦੇ ਜਿਹੜੇ ਇਲੈਕਸ਼ਨ ਲੜਦੇ ਸੀਗੇ, ਉਹਨਾਂ ਨੇ ਮੈਨੂੰ ਹਲਕੇ ਦਾ ਆਪਣਾ ਯੂਥ ਦਾ ਪ੍ਰਧਾਨ ਲਾਇਆ ਸੀ। ਔਰ ਉਦੋਂ ਵੀ ਪਿੰਡ ਪਿੰਡ ਜਾ ਕੇ ਮੈਂ ਪੂਰੀ ਮਿਹਨਤ ਕੀਤੀ ਸੀ। ਔਰ ਉਸ ਤੋਂ ਬਾਅਦ ਪਾਰਟੀ ਨੇ ਮੈਨੂੰ ਪ੍ਰਭਾਰੀ ਲਾਇਆ ਡੇਰਾ ਬਾਬਾ ਨਾਨਕ। ਉਸ ਤੋਂ ਬਾਅਦ ਮੈਨੂੰ ਆਪਣਾ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਲਾਇਆ ਯੂਥ ਵਿੰਗ ਦਾ। ਔਰ ਹੁਣ ਜਿਹੜੀ ਪਾਰਟੀ ਨੇ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਔਰ ਮੇਰੇ 'ਤੇ ਪਰਮਾਤਮਾ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਦਾ ਹੱਥ ਆ, ਕਿਉਂਕਿ ਜਿੰਨਾ ਹੀ ਉਹ ਪਰਮਾਤਮਾ ਮੈਨੂੰ ਅਹੁਦੇ ਬਖਸ਼ਦਾ, ਉਨਾ ਮੈਂ ਨੀਵਾਂ ਹੋ ਕੇ ਚੱਲੂੰਗਾ ਔਰ ਕਦੀ ਵੀ ਕਿਸੇ ਨੂੰ ਕੋਈ ਉਹ ਸ਼ਿਕਾਇਤ ਦਾ ਮੌਕਾ ਨਹੀਂ। ਦੇਖੋ ਜੀ, ਮੈਂ ਆਪਣੇ ਸਾਰੇ ਹਲਕਾ ਇੱਕ ਮੇਰਾ ਪਰਿਵਾਰ ਦੀ ਤਰ੍ਹਾਂ ਆ, ਕਿਉਂਕਿ ਮੈਂ ਜਿੰਨੇ ਵੀ ਪਿੰਡਾਂ 'ਚ ਜਾਂਦਾ ਰਿਹਾ, ਮੈਂ 2007 ਤੋਂ ਵਿਚਰ ਰਿਹਾ ਲੋਕਾਂ ਨਾਲ। ਜਿੰਨੇ ਵੀ ਹਲਕੇ ਦੇ ਵਿੱਚ ਸਾਡੇ ਵਲੰਟੀਅਰ ਆ, ਸਾਡੇ ਆਪਣਾ ਜਿੰਨੇ ਪੰਚ ਸਰਪੰਚ ਆ, ਭਾਵੇਂ ਕਿਸੇ ਵੀ ਪਾਰਟੀ ਦਾ ਵਾ, ਉਹਨਾਂ ਨਾਲ ਮੇਰਾ ਬਹੁਤ ਪਿਆਰ ਆ, ਕਿਉਂਕਿ ਉਹਨਾਂ ਨੂੰ ਪਤਾ ਸਾਡਾ ਭਰਾ ਵਾ, ਕਿਉਂਕਿ ਮੇਰੇ ਨਾਲ ਕਿਸੇ ਨੇ ਕੋਈ ਪਾਰਟੀਬਾਜ਼ੀ ਨਹੀਂ ਰੱਖੀ ਅਤੇ ਮੈਂ ਵੀ ਕਿਸੇ ਨਾਲ ਕੋਈ ਪਾਰਟੀਬਾਜ਼ੀ ਨਹੀਂ ਰੱਖਣੀ। ਨੀਵੇਂ ਹੋ ਕੇ ਚੱਲਾਂਗੇ, ਉਹ ਮਾਲਕ ਪਰਮਾਤਮਾ ਕਿਰਪਾ ਕਰੂਗਾ। ਬਾਕੀ ਜਿਹੜੇ ਆਪਣਾ ਅਹੁਦੇਦਾਰ ਜਿਹੜੇ ਸਾਡੇ ਵਲੰਟੀਅਰ ਸੀਗੇ, ਜਿਨ੍ਹਾਂ ਮਿਹਨਤ ਕੀਤੀ ਸੀ, ਜਿਹੜੇ ਬੈਠੇ ਆ ਵਿਚਾਰੇ ਘਰਾਂ ਦੇ ਵਿੱਚ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਹਾਡਾ ਭਰਾ ਆਇਆ ਵਾ, ਜਿੰਨੀ ਕੁ ਪਾਰਟੀ ਨੇ ਪਾਵਰ ਦਿੱਤੀ ਆ, ਉਹ ਤੁਹਾਨੂੰ ਡਬਲ ਕਰਕੇ ਤੁਹਾਨੂੰ ਦੱਸੂਗਾ ਅਤੇ ਤੁਹਾਡੇ ਨਾਲ ਖਲੋਤਾ, ਕਿਸੇ ਦੀ ਪਿੱਠ ਨਹੀਂ ਲੱਗਦੀ। ਹਰ ਬੰਦੇ ਦਾ ਜਿਹੜਾ ਮਾਣ ਸਨਮਾਨ ਉਹ ਕੀਤਾ ਜਾਊਗਾ। ਔਰ ਤਗੜੇ ਹੋ ਕੇ ਪਾਰਟੀ ਦਾ ਸਾਥ ਦਿਓ। ਔਰ 27 ਦੇ ਵਿੱਚ ਵੀ ਹੁਣ ਹੀ ਪਹਿਲਾਂ ਹੀ ਆਪਾਂ ਕਰਕੇ ਦੱਸਾਂਗੇ, 27 ਤੋਂ ਪਹਿਲਾਂ ਹੀ ਥੋੜ੍ਹੇ ਚਿਰ ਦੇ ਵਿੱਚ ਜਿਹੜੀ ਪਾਰਟੀ ਆ ਉਹ ਵੱਡੇ ਲੈਵਲ 'ਤੇ ਫੇਰ ਬਦਲ ਹੋ ਰਹੇ ਆ। ਤੁਸੀਂ ਦੇਖ ਹੀ ਲਿਆ, ਲਿਸਟਾਂ ਰੋਜ਼ ਆ ਰਹੀਆਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਵਰਕਰ ਭਰਾ ਮਿਹਨਤ ਕੀਤੀ ਆ, ਉਹਨਾਂ ਨੂੰ ਚੇਅਰਮੈਨੀਆਂ, ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ, ਉਹ ਸਾਰਾ ਕੁਝ ਹੀ ਹਲਕੇ ਦੇ ਵਿੱਚ ਉਹਨੂੰ ਪਾਰਟੀ ਨੇ ਮੈਨੂੰ ਸੇਵਾ ਦਿੱਤੀ ਆ। ਔਰ ਜਿਹੜੇ ਬੰਦਿਆਂ ਨੇ ਜਿੰਨੀ ਮਿਹਨਤ ਕੀਤੀ ਹੈ, ਉਹਦੇ ਹਿਸਾਬ ਨਾਲ ਉਹਨਾਂ ਨੂੰ ਅਹੁਦੇ ਦਿੱਤੇ ਜਾਣਗੇ। ਮੈਂ ਪਾਰਟੀ ਨੂੰ ਇਹੋ ਸਿਫਾਰਸ਼ ਕਰੂੰਗਾ, ਕਿਉਂਕਿ ਬੜੇ ਚਿਰ ਦੇ ਵਿਚਾਰੇ ਚੱਲੇ ਆ, ਜਿਹੜੇ ਬੰਦੇ ਪੋਸਟਰ ਲਾਉਂਦੇ ਰਹੇ, ਉਹ ਵਿਚਾਰੇ ਜਿੰਨਾ ਮਿਹਨਤ ਕੀਤੀ ਸੀ। ਮੈਂ ਨਹੀਂ ਇੰਨਾ ਸਮਝਦਾ, ਮੈਂ ਇੰਨੀ ਮਿਹਨਤ ਨਹੀਂ ਕੀਤੀ, ਜਿੰਨੇ ਮੇਰੇ ਭਰਾਵਾਂ ਨੇ ਕੀਤੀ ਹਲਕੇ ਦੇ ਵਿੱਚ।
ਤੁਹਾਨੂੰ ਜਿਹੜਾ ਅਹੁਦਾ ਮਿਲਿਆ, ਕਿਤੇ ਨਾ ਕਿਤੇ ਤੁਸੀਂ ਸਮਝਦੇ ਜੀ ਕਿ ਪਾਰਟੀ ਜਿਹੜੀ ਆ ਇੱਕ ਤਰ੍ਹਾਂ ਜਾਂਚ ਕਰਦੀ ਆ, ਬੰਦਾ ਪਰਖਦੀ ਆ, ਫਿਰ ਅਹੁਦਾ ਦਿੰਦੀ?
ਬਿਲਕੁਲ ਜੀ, ਪਾਰਟੀ ਜਿਹੜੀ ਆ, ਪਾਰਟੀ ਦੇ ਜਿੰਨੇ ਵੀ ਬੜਾ ਤਗੜਾ ਇੱਕ ਢਾਂਚਾ ਵਾ, ਉਹ ਤੁਹਾਨੂੰ ਨਹੀਂ ਪਤਾ। ਮੇਰੇ ਸਿਰ ਦੇ ਉੱਤੇ ਵੀ ਪਾਰਟੀ ਦਾ ਇੱਕ ਛਾਇਆ ਤੇ ਕੈਮਰੇ ਲੱਗੇ ਹੋਏ ਆ। ਕੋਈ ਬੰਦਾ ਗਲਤ ਕੰਮ ਨਹੀਂ ਕਰ ਸਕਦਾ, ਕਿਉਂਕਿ ਸੀਐਮ ਸਾਹਿਬ ਦੇ ਸਖਤ ਹੁਕਮ ਹੈ ਕਿ ਕਿਸੇ ਵੀ ਮਤਲਬ ਗਲਤ ਅਨਸਰ ਦਾ ਤੁਸੀਂ ਸਾਥ ਨਹੀਂ ਦੇਣਾ। ਜਿਹੜਾ ਸੱਚਾ ਵਾ ਉਹਦੀ ਪਿੱਠ ਨਹੀਂ ਲੱਗਦੀ, ਮੈਂ ਨਾਲ ਖਲੋਤਾ। ਮੈਂ ਜੀ ਬਹੁਤ ਸ਼ੁਕਰਗੁਜ਼ਾਰ ਹਾਂ, ਪਾਰਟੀ ਦਾ ਧੰਨਵਾਦ ਕਰਦਾ, ਕੋਟਨ ਕੋਟ ਧੰਨਵਾਦ ਆ। ਮੇਰੀਆਂ ਜਿਹੜੀਆਂ ਪੀੜ੍ਹੀਆਂ ਵੀ ਆ, ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਜਿਹੜੀਆਂ, ਉਹ ਹਮੇਸ਼ਾ ਹੀ ਆਪਾਂ ਕਰਜ਼ਦਾਰ ਆ, ਪਾਰਟੀ ਦੇ ਕਰਜ਼ਦਾਰ ਆ। ਆਹ ਸਾਡੇ ਭਰਾ ਜਿਹੜੇ ਹਲਕੇ ਦੇ ਆ, ਜਿਹੜੇ ਮਿਹਨਤ ਕਰਨ ਵਾਲੇ, ਇਹਨਾਂ ਦੇ ਕਰਜ਼ਦਾਰ ਆ।
ਧੰਨਵਾਦ। ਸਰਪੰਚ ਜੀ, ਅੱਜ ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਦਲਜੀਤ ਸਿੰਘ ਲੱਕੀ ਨੂੰ ਸੰਗਠਨ ਦਾ ਇੰਚਾਰਜ ਲਗਾਇਆ ਫਤਿਹਗੜ੍ਹ ਚੂੜੀਆਂ ਤੋਂ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਮੈਂ ਇਹਦੇ ਵਿੱਚ ਕਹਿਣਾ ਚਾਹੁੰਦਾ, ਪਾਰਟੀ ਹਾਈ ਕਮਾਂਡ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ, ਜਿਸ ਨੇ ਇੰਨਾ ਵਧੀਆ ਸੂਝਵਾਨ ਬੰਦਾ ਸਾਡੇ ਹਲਕੇ ਨੂੰ ਇੱਕ ਸੰਗਠਨ ਇੰਚਾਰਜ ਲਾਉਣ ਦਾ ਉਪਰਾਲਾ ਕੀਤਾ। ਔਰ ਮੈਂ ਇਸ ਸੰਗਠਨ ਦੇ ਵਿੱਚ ਹਰ ਬੰਦੇ ਨੂੰ ਇੰਨੀ ਜ਼ਿਆਦਾ ਨਿਮਰਤਾ ਸਾਰ ਬੇਨਤੀ ਕਰੂੰਗਾ ਕਿ ਬਾਬਾ ਜੀ ਦੀ ਹਜ਼ੂਰੀ 'ਚ ਖਲੋਤੇ ਹਾਂ, ਜੋ ਵੀ ਨਵਾਂ ਪੁਰਾਣਾ ਬੰਦਾ ਹੈ ਉਸ ਨੂੰ ਅਸੀਂ ਪਾਰਟੀ ਦੇ ਨਾਲ, ਜਿਸ ਤਰ੍ਹਾਂ ਪਾਰਟੀ ਨੂੰ ਪਹਿਲਾਂ ਬੰਦਿਆਂ ਨੇ ਤੋਰਿਆ ਸੀ, ਉਸੇ ਤਰੀਕੇ ਨਾਲ ਹੀ ਪਾਰਟੀ ਨੂੰ ਲੈ ਕੇ ਚੱਲਾਂਗੇ। ਔਰ ਕੋਈ ਧੜੇਬੰਦੀ ਨਹੀਂ, ਕੋਈ ਪਾਰਟੀ ਬਾਜ਼ੀ ਨਹੀਂ, ਹਰ ਇੱਕ ਬੰਦੇ ਦਾ ਸਤਿਕਾਰ ਕਰਾਂਗੇ। ਹਰ ਬੰਦੇ ਤੋਂ ਉਹਦਾ ਬਣਦਾ ਮਾਣ ਸਤਿਕਾਰ ਔਰ ਉਹਦਾ ਹੱਕ ਮਿਲੇਗਾ। ਬਾਕੀ ਜੋ ਵੀ ਪਾਰਟੀ ਦੇ ਵਿੱਚ ਕੁਤਾਹੀਆਂ ਨੇ, ਉਹ ਸਾਡੀ ਜ਼ਿੰਮੇਵਾਰੀ ਲੱਗੀ ਹੋਈ ਆ ਉਹਨਾਂ ਨੂੰ ਹਾਈ ਕਮਾਂਡ ਤੱਕ ਪਹੁੰਚਾਉਣਾ। ਉਹ ਭਾਵੇਂ ਉਹਨੂੰ ਕਣਕ ਦਾ ਰੂਪ ਦਿੱਤਾ ਜਾਵੇ, ਭਾਵੇਂ ਹੋਰ ਕਿਸੇ ਚੀਜ਼ ਦਾ ਰੂਪ ਦਿੱਤਾ ਜਾਵੇ, ਉਹ ਹਰ ਇੱਕ ਦੇ ਘਰ ਤੱਕ ਮੈਸੇਜ ਪਾਰਟੀ ਦਾ ਪਹੁੰਚਾਇਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।